ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill। ਇਹ ਅਮਰੀਕਾ ਦੀ ਮੱਕੀ ਦੇਖੋ ਕਿੰਨੀ ਵਧੀਆ ਹੋਈ ਹੈ ਜੀ। ਦੇਖੋ ਜਰਾ। ਛੱਲੀਆਂ ਵੀ ਪੂਰੀਆਂ ਡਬਲ ਲੱਗੀਆਂ ਹੋਈਆਂ ਨੇ, ਦੇਖੋ ਜਰਾ। ਇੱਧਰ ਦੇਖੋ, ਉਹ ਤੱਕ ਲੱਗੀ ਹੋਈ ਹੈਗੀ ਤੇ ਉਹ ਪਰਲੀ ਸਾਈਡ ਤੇ ਵੀ, ਸੜਕ ਦੇ ਪਰਲੀ ਸਾਈਡ ਤੇ ਵੀ ਮੱਕੀ ਸਾਰੇ। ਉਦੂ ਗਾਹਾਂ ਮੱਕੀ ਤੋਂ ਗਾਹਾਂ ਕਣਕ ਆ ਗਈ। ਆਹ ਦੇਖ ਸਕਦੇ ਹੋ ਤੁਸੀਂ। ਘੈਂਟ ਗੱਲਬਾਤ। ਇੱਧਰੋਂ ਥੋੜਾ ਹਨੇਰਾ ਪੈਂਦਾ ਘੱਟ ਦੀ ਦਾ। ਦੱਸਿਓ ਕਰਾਂ ਵੀ ਮੱਕੀ ਦਾ ਕੱਦ ਕਾਠ ਕਿਵੇਂ ਹੈਗਾ, ਕਾਇਮ ਆ ਕੀ ਗੱਲਬਾਤ। ਦੇਖੋ ਕਰਾਂ। ਇੱਥੋਂ ਐ ਵੀ ਕੋਈ ਛੱਲੀਆਂ ਸੁੱਲੀਆਂ ਨਹੀਂ ਤੋੜ ਕੇ ਲਿਆਂਦਾ ਵੈਸੇ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।